ਅੱਜ ਦੇ ਮੁੱਦੇ ਵਿੱਚ ਜੋ ਕਾਂਗਰਸ ਨੇ ਆਪਣਾ ਮੈਨੀਫੈਸਟੋ ਕੱਢਿਆ ਹੈ 24 ਦੀਆਂ ਇਲੈਕਸ਼ਨਾਂ ਵਾਸਤੇ, ਉਹ ਮੈਨੀਫੈਸਟੋ ਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਹਾਂ ਤੁਹਾਨੂੰ ਅੱਜ। ਕਾਂਗਰਸ ਨੇ ਪਿੱਛੇ ਵੀ 60 ਸਾਲਾਂ ਦੇ ਵਿੱਚ ਇਹ ਸਥਿਤੀ ਬਣਾ ਕੇ ਰੱਖੀ ਸੀ। ਹੁਣ ਮੈਨੀਫੈਸਟੋ ਦੇ ਵਿੱਚ ਉਹ ਫਿਰ ਇਹਨਾਂ ਨੇ ਪਾਤਾ ਹੈ ਕਿ ਜਿਹੜਾ ਹੈਗਾ ਵੀ ਤੁਹਾਨੂੰ ਘਰ ਇੱਕ ਦਿੱਤਾ ਜਾਏਗਾ, ਮਕਾਨ ਇੱਕ ਦਿੱਤਾ ਜਾਏਗਾ, ਜਾਇਦਾਦਾਂ ਵੰਡੀਆਂ ਜਾਣਗੀਆਂ। ਇਹ ਅਸੀਂ ਉਹਦੇ ਵਿਰੁੱਧ ਕਰਦੇ ਹਾਂ ਬੀਜੇਪੀ ਵਾਲੇ, ਵੀ ਇਹ ਚੰਗਾ ਨਹੀਂ ਕੀਤਾ ਉਹਨਾਂ ਨੇ।
ਹਰਦੀਪ ਜੀ, ਪਹਿਲੇ ਤਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਭਾਰਤੀ ਜਨਤਾ ਪਾਰਟੀ ਟੀਮ ਵੱਲੋਂ, ਤੁਸੀਂ ਅਸੀਜਾ ਸਾਹਿਬ ਵੱਲੋਂ ਔਰ ਸਾਡੀ ਪੂਰੀ ਜ਼ਿਲ੍ਹਾ ਮੁਕਤਸਰ ਸਾਹਿਬ ਦੀ ਟੀਮ ਵੱਲੋਂ, ਤੁਸੀਂ ਜਨਤਾ ਦੀ ਕਚਹਿਰੀ 'ਚ ਸਾਨੂੰ ਗੱਲ ਰੱਖਣ ਦਾ ਮੌਕਾ ਦਿੱਤਾ। ਹਰਦੀਪ ਜੀ, ਕਾਂਗਰਸ ਨੇ ਹਮੇਸ਼ਾ ਹੀ ਦੇਸ਼ ਨੂੰ ਲੁੱਟਿਆ ਤੇ ਕੁੱਟਿਆ। ਕਾਂਗਰਸ ਨੇ ਜਦੋਂ ਜਦੋਂ ਚੋਣ ਮੈਨੀਫੈਸਟੋ ਜਾਰੀ ਕੀਤਾ, ਇੱਕੋ ਗੱਲ ਤੇ ਮੈਨੀਫੈਸਟੋ ਜਾਰੀ ਕੀਤਾ ਸੀ, ਪੰਜਾਬ ਦੇਸ਼ ਦੇ ਵਿੱਚੋਂ ਗਰੀਬੀ ਖਤਮ ਕਰ ਦਿਆਂਗੇ। ਗਰੀਬੀ ਤਾਂ ਖਤਮ ਨਹੀਂ ਕੀਤੀ, ਪਰ ਗਰੀਬ ਜ਼ਰੂਰ ਖਤਮ ਕਰਕੇ ਰੱਖ ਦਿੱਤੇ। ਹੁਣ ਜਿਹੜਾ ਇਹਨਾਂ ਨੇ ਅਲੀ ਬਾਬਾ 40 ਚੋਰਾਂ ਇੰਡੀ ਨੇ ਚੋਣ ਮੈਨੀਫੈਸਟੋ ਜਾਰੀ ਕੀਤਾ ਹੈ, ਇਹਦੇ ਵਿੱਚ ਦੇਸ਼ ਦੀ ਜਨਤਾ ਨੂੰ ਲੁੱਟਣ ਤੇ ਕੁੱਟਣ ਤੋਂ ਸਿਵਾ ਕੋਈ ਕੰਮ ਨਹੀਂ। ਇਹਦੇ ਵਿੱਚ ਇਹਨਾਂ ਨੇ ਜਿਹੜੇ ਗਰੀਬ ਵਰਗ ਨੇ, ਜਿਹੜੇ ਮਿਡਲ ਕਲਾਸ ਲੋਕ ਨੇ, ਉਹਨਾਂ ਦੀ ਜੇਬਾਂ ਤੇ ਡਾਕਾ ਮਾਰਨ ਦੀ ਕੋਸ਼ਿਸ਼ਾਂ ਕੀਤੀਆਂ। ਜਿਹੜੇ ਨੌਕਰੀ ਪੇਸ਼ੇਵਰ ਲੋਕ ਨੇ, ਜਿਨ੍ਹਾਂ ਨੇ ਢਿੱਡ ਪੇਟ ਬੰਨ੍ਹ ਕੇ ਆਪਦੇ 2 ਰੁਪਏ ਬੱਚਿਆਂ ਵਾਸਤੇ, ਗੁਜ਼ਾਰੇ ਵਾਸਤੇ ਇਕੱਠੇ ਕੀਤੇ, ਉਹਨਾਂ ਜਿਹੜੇ 2 ਰੁਪਏ ਇਕੱਠੇ ਕੀਤੇ, ਢਿੱਡ ਪੇਟ ਬੰਨ੍ਹ ਕੇ ਇਕੱਠੇ ਕੀਤੇ, ਉਹਨਾਂ ਤੇ ਡਾਕਾ ਮਾਰਨ ਦੀ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ। ਅੱਜ ਕਾਂਗਰਸ ਦੇ ਇਹ ਹਾਲਾਤ ਬਣ ਚੁੱਕੇ ਨੇ, ਕਾਂਗਰਸ ਬੁਖਲਾਹਟ ਦੇ ਵਿੱਚ ਆ ਕੇ ਇਹੋ ਜਿਹੀ ਮੈਨੀਫੈਸਟੋ ਜਾਰੀ ਕਰੀ ਹੈ ਜਿਹੜੀ ਦੇਸ਼ ਦੀ ਜਨਤਾ ਕਿਤੇ ਵੀ ਬਰਦਾਸ਼ਤ ਨਹੀਂ ਕਰੇਗੀ। ਔਰ ਕਾਂਗਰਸ ਨੂੰ ਇਸ ਗੱਲ ਦਾ ਵੀ ਇਲਮ ਹੋ ਚੁੱਕਿਆ ਹੈ ਕਿ ਅਗਰ ਦੇਸ਼ ਦੇ ਅੰਦਰ ਦੇਸ਼ ਦੀ ਕੋਈ ਰੱਖਿਆ ਕਰ ਸਕਦਾ ਹੈ, ਉਹ ਭਾਰਤੀ ਜਨਤਾ ਪਾਰਟੀ ਦੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ।
ਚੋਣ ਮੈਨੀਫੈਸਟੋ, ਇੱਕ ਪਾਸੇ ਨਾਅਰਾ ਇਹ ਲਾਇਆ ਜਾ ਰਿਹਾ ਭਾਜਪਾ ਵੱਲੋਂ ਕਿ 400 ਪਾਰ, ਫਿਰ ਇਹ ਚੋਣ ਮੈਨੀਫੈਸਟੋ ਕੀ ਚੀਜ਼ ਹੈ ਜੇ ਤੁਹਾਨੂੰ ਸੱਤਾ, ਤੁਹਾਨੂੰ ਪਤਾ ਹੀ ਹੈ ਵੀ 400 ਸੀਟਾਂ ਆਉਣਗੀਆਂ, ਤੇ ਬੀਜੇਪੀ ਨੂੰ ਘਬਰਾਹਟ ਕਾਹਦੀ ਹੈ ਚੋਣ ਮੈਨੀਫੈਸਟੋ?
ਹਰਦੀਪ ਜੀ, ਸਾਨੂੰ ਕੋਈ ਘਬਰਾਹਟ ਨਹੀਂ। ਦੇਸ਼ ਦੀ ਆਵਾਮ, ਦੇਸ਼ ਦੀ ਜਨਤਾ ਭਲੀ ਭਾਂਤ ਜਾਣਦੀ ਹੈ ਵੀ ਜੋ ਪਿਛਲੇ 10 ਸਾਲਾਂ 'ਚ ਮੋਦੀ ਸਾਹਿਬ ਦੇ ਕੀਤੇ ਕੰਮ ਨੇ, ਦੇਸ਼ ਦੀ ਜਨਤਾ ਉਹਨਾਂ ਤੇ ਭਲੀ ਭਾਂਤ ਮੋਹਰ ਲਾਏਗੀ ਔਰ ਜਨਤਾ ਕਾਂਗਰਸ ਨੂੰ ਔਰ ਕਾਂਗਰਸ ਦੀ ਟੀਮ, ਜਿਹੜੀ ਅਲੀ ਬਾਬਾ 40 ਚੋਰਾਂ ਦੀ ਟੀਮ ਹੈ, ਜਿਨ੍ਹਾਂ ਤੇ ਪਰਿਵਾਰਵਾਦ ਔਰ ਜਿਨ੍ਹਾਂ ਨੇ ਕਰੋੜਾਂ ਰੁਪਏ, ਹਜ਼ਾਰਾਂ ਕਰੋੜਾਂ ਦੇ ਘੁਟਾਲੇ ਨੇ, ਜਿਹੜੇ ਸ਼ਾਇਦ ਜਨਤਾ ਦੀ ਕਚਹਿਰੀ 'ਚ ਆਪਦਾ ਮੂੰਹ ਵੀ ਨਹੀਂ ਵਿਖਾ ਸਕਦੇ। ਦੇਸ਼ ਦੀ ਭਲੀ ਭਾਂਤ ਜਨਤਾ ਜਾਣਦੀ ਹੈ, ਸਾਨੂੰ ਕਿਸੇ ਗੱਲ ਦੀ ਕੋਈ ਘਬਰਾਹਟ ਨਹੀਂ। 400 ਪਾਰ ਭਾਰਤੀ ਜਨਤਾ ਪਾਰਟੀ ਜਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਮੁੜ ਤੋਂ ਚੌਕੀਦਾਰੀ ਦੀ, ਦੇਸ਼ ਦੀ ਚੌਕੀਦਾਰੀ ਦੀ ਸੇਵਾ ਨਿਭਾਉਣਗੇ। ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਇਹ ਸਾਡਾ ਇੱਕ ਅਖਲਾਕੀ ਤੌਰ ਤੇ ਫਰਜ਼ ਬਣਦਾ ਹੈ, ਜੋ ਕਾਂਗਰਸ ਨੇ ਦੇਸ਼ ਦੀ ਜਨਤਾ ਨੂੰ ਗੁੰਮਰਾਹ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਨੇ, ਜੋ ਕਾਂਗਰਸ ਨੇ ਇਸ ਮੈਨੀਫੈਸਟੋ ਦੇ ਵਿੱਚ ਦੇਸ਼ ਦੀ ਜਨਤਾ ਨੂੰ ਲੁੱਟਣ ਤੇ ਕੁੱਟਣ ਦੀ ਕੋਸ਼ਿਸ਼ ਕੀਤੀ ਹੈ, ਜੋ ਕਾਂਗਰਸ ਗੁੰਮਰਾਹ ਦੀਆਂ ਨੀਤੀਆਂ ਤੇ ਚੱਲ ਰਹੀ ਹੈ, ਜੋ ਇਹ ਭੈਣ ਤੇ ਭਰਾ ਪ੍ਰਿਯੰਕਾ ਜੀ ਔਰ ਰਾਹੁਲ ਜੀ ਇਹ ਟੀਵੀ ਤੇ ਆ ਕੇ ਵੱਡੇ ਵੱਡੇ ਭਾਸ਼ਣ ਦੇ ਕੇ, ਜਿਹੜਾ ਇੱਥੋਂ ਤੱਕ ਕਿ ਮੈਂ ਬੜੇ ਸ਼ਰਮ ਦੀ ਗੱਲ ਹੈ ਵੀ ਜਿਹੜਾ ਇਸਤਰੀ ਦਾ ਸੋਨਾ, ਜਿਹਨੂੰ ਇਸਤਰੀ ਧਨ ਕਿਹਾ ਜਾਂਦਾ ਹੈ, ਜਿਹੜਾ ਸੋਨਾ ਹੈ, ਉਹ ਬੜੀ ਪਵਿੱਤਰ ਚੀਜ਼, ਪਾਕ ਚੀਜ਼ ਗਿਣੀ ਜਾਂਦੀ ਹੈ, ਉਹਨਾਂ ਤੇ ਵੀ ਇਹਨਾਂ ਨੇ ਆਪਦੀ ਗੰਦੀ ਨਿਗਾਹ ਰੱਖ ਕੇ ਡਾਕਾ ਮਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਨੇ। ਅਸੀਂ ਤਾਂ ਦੇਸ਼ ਦੀ ਜਨਤਾ ਨੂੰ ਆਗਾਹ ਕਰਨਾ ਚਾਹੁੰਦੇ ਹਾਂ ਵੀ ਇਹਨਾਂ ਨੇ ਜੋ ਮੈਨੀਫੈਸਟੋ ਜਾਰੀ ਕੀਤਾ ਹੈ, ਇਸ ਮੈਨੀਫੈਸਟੋ ਨੂੰ ਚੰਗੀ ਤਰ੍ਹਾਂ ਪੜ੍ਹਨ ਔਰ ਇਹਨਾਂ ਦੀਆਂ ਜਿਹੜੀਆਂ ਕਰਤੂਤਾਂ, ਇਹਨਾਂ ਦੀ ਜਿਹੜੀਆਂ ਨੀਤੀਆਂ ਔਰ ਇਹਨਾਂ ਦੀ ਜਿਹੜੀ ਕਾਲੀ ਅੰਦਰ ਦੀ ਕਾਲਕ ਹੈ, ਉਹ ਇਹਨਾਂ ਨੇ ਆਪਦੀ ਮੈਨੀਫੈਸਟੋ ਜਾਰੀ ਕੀਤੀ ਹੈ। ਔਰ ਪੰਜਾਬ ਦੀ ਔਰ ਦੇਸ਼ ਦੀ ਜਨਤਾ ਕਦਾਚਿਤ ਇਹਨਾਂ ਨੂੰ ਮੂੰਹ ਨਹੀਂ ਲਾਏਗੀ ਔਰ ਸਾਨੂੰ ਕਿਸੇ ਗੱਲ ਦੀ ਘਬਰਾਹਟ ਨਹੀਂ। ਮੋਦੀ ਸਾਹਿਬ ਦੇਸ਼ ਵਾਸਤੇ ਇੱਕ ਫਰਿਸ਼ਤਾ ਬਣ ਕੇ ਆਏ ਨੇ ਔਰ 400 ਪਾਰ ਸੀਟਾਂ ਤੋਂ ਵੱਧ ਜਿੱਤ ਕੇ ਦੇਸ਼ ਦੀ ਵਾਗਡੋਰ ਸੰਭਾਲਣਗੇ ਔਰ 400 ਤੋਂ ਵੱਧ ਸੀਟਾਂ ਜਿੱਤ ਕੇ ਮੋਦੀ ਸਾਹਿਬ ਮੁੜ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਬਣਨਗੇ।
ਵਿਦੇਸ਼ੀ ਨੀਤੀ ਨੂੰ ਇਹ ਲਾਗੂ ਕਰਨਾ ਚਾਹੁੰਦੇ ਹਨ, ਅਸੀਂ ਆਪਣੇ ਦੇਸ਼ ਦੇ ਵਿੱਚ ਵਿਦੇਸ਼ੀ ਨੀਤੀ ਨੂੰ ਲਾਗੂ ਨਹੀਂ ਹੋਣ ਦੇਵਾਂਗੇ।
ਹੋਰ ਮੈਂ ਚੋਣ ਮੈਨੀਫੈਸਟੋ ਦੀ ਗੱਲ ਕਰਦਾ ਹਾਂ।
ਔਰ
ਚੋਣ ਮੈਨੀਫੈਸਟੋ ਤਾਂ ਆਮ ਲੋਕਾਂ 'ਚ ਧਾਰਨਾ ਬਣੀ ਹੈ ਵੀ ਇਹ ਤਾਂ ਲੋਕਾਂ ਨੂੰ ਗੁੰਮਰਾਹ ਕਰਨ ਲਈ ਹੈ। ਚਾਹੇ ਕੋਈ ਵੀ ਪਾਰਟੀ ਚੋਣ ਮੈਨੀਫੈਸਟੋ ਬਣਾਉਂਦੀ, ਵਾਅਦੇ ਕਰ ਲੈਂਦੀ ਹੈ ਤੇ ਉਹ ਉਹਦੇ ਤੇ ਖਰਾ ਨਹੀਂ ਉਤਰਦੀ। ਕਿ ਵਿੱਚੋਂ ਇਹ ਮੰਗ ਉੱਠੀ ਸੀ ਵੀ ਇਹਨੂੰ ਲੀਗਲ ਡਾਕੂਮੈਂਟ ਹੋਣਾ ਚਾਹੀਦਾ, ਜਿਹੜੀ ਪਾਰਟੀ ਵਾਅਦੇ ਕਰਕੇ ਚੋਣ ਮੈਨੀਫੈਸਟੋ ਦੇ ਵਿੱਚ ਪੂਰੇ ਨਹੀਂ ਕਰਦੀ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਸਰਦਾਰ ਹਰਦੀਪ ਸਿੰਘ ਖਾਲਸਾ ਜੀ, ਸਰਦਾਰ ਹਰਦੀਪ ਸਿੰਘ ਖਾਲਸਾ ਜੀ, ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਪਿਛਲੇ 10 ਸਾਲ ਮੈਨੀਫੈਸਟੋ ਜਾਰੀ ਕੀਤਾ ਹੈ, ਤੁਸੀਂ ਇੱਕ ਗੱਲ ਵੀ ਕੱਢ ਕੇ ਵੇਖੋ ਜੀ, ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਬੀਬੀਆਂ ਵਾਸਤੇ ਜੋ ਸ਼ੌਚਾਲਿਆ ਬਣਾਉਣ ਦਾ ਇੱਕ ਘੋਸ਼ਣਾ ਕੀਤੀ ਸੀ, ਅੱਜ ਮੈਨੂੰ ਨਹੀਂ ਜਾਪਦਾ ਦੇਸ਼ ਦੇ ਅੰਦਰ ਕੋਈ ਇਹੋ ਜਿਹਾ ਪਰਿਵਾਰ ਰਹਿ ਗਿਆ ਹੋਵੇ ਜਿਨ੍ਹਾਂ ਦੇ ਅੰਦਰ ਪਖਾਨਾ ਨਾ ਬਣਿਆ ਹੋਵੇ।
ਤੇ ਫਿਰ ਤੁਸੀਂ ਇੰਨਾ ਸੀਰੀਅਸ ਲਈ ਬੈਠੇ ਹੋ।
ਜੇ ਗੱਲ ਕਰੀਏ ਸਿਲੰਡਰਾਂ ਦੀ, ਗਰੀਬਾਂ ਦੇ ਘਰ ਦੇ ਵਿੱਚ ਜਿਹੜੀ ਮੇਰੀਆਂ ਭੈਣਾਂ ਫੂਕੇ ਮਾਰ ਮਾਰ ਕੇ ਆਪਦੀ ਅੱਖਾਂ ਤੇ ਕੈਂਸਰ ਨਾਲ ਪੀੜਤ ਹੋ ਜਾਂਦੀਆਂ ਸੀ, ਅੱਜ ਉਹਨਾਂ ਦੇ ਘਰਾਂ ਸਿਲੰਡਰ ਪਹੁੰਚਾਏ। ਜੇ ਗੱਲ ਕਰੀਏ ਧਾਰਮਿਕ ਤੇ ਆਸਥਾ ਦੀ, ਜੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਖੋਲ੍ਹਿਆ। ਜੇ ਚਾਰ ਸਾਹਿਬਜ਼ਾਦੇ ਲਾਸਾਨੀ ਸ਼ਹਾਦਤਾਂ ਮਨਾਈਆਂ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਮਨਾਈਆਂ। ਜੇ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਦਾ ਵਿਸ਼ਵ ਪੱਧਰ ਤੇ ਜਿਹੜਾ ਹੈ ਪ੍ਰਕਾਸ਼ ਦਿਹਾੜਾ ਮਨਾਇਆ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਮਨਾਇਆ। ਜੇ ਗੁਰੂ ਤੇਗ ਬਹਾਦਰ ਜੀ ਦਾ ਆਪਣੇ ਲਾਲ ਕਿਲੇ ਤੇ ਸਨਮਾਨ ਦਿੱਤਾ ਤਾਂ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਦਿੱਤਾ। ਜੇ ਹਿੰਦੂ ਵੀਰਾਂ ਦੀ ਗੱਲ ਕਰੀਏ, ਜੇ ਰਾਮ ਮੰਦਿਰ ਤੇ ਆਸਥਾ ਪੂਰੀ ਕੀਤੀ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕੀਤੀ। ਮੋਦੀ ਸਾਹਿਬ ਕਹਿੰਦੇ ਨਹੀਂ, ਮੋਦੀ ਸਾਹਿਬ ਗਰੰਟੀ ਦਿੰਦੇ ਨੇ, ਉਹ ਗਰੰਟੀ ਦਿੰਦੇ, ਮੋਦੀ ਸਾਹਿਬ ਦੀ ਗਰੰਟੀ ਤੇ ਗਰੰਟੀ ਹੁੰਦੀ ਹੈ। ਔਰ ਆਵਾਮ, ਦੇਸ਼ ਦਾ ਆਵਾਮ, ਦੇਸ਼ ਦਾ ਆਵਾਮ ਅੱਜ ਜਾਣ ਚੁੱਕਿਆ ਹੈ ਕਿ ਅਗਰ ਸਾਡੇ ਦੇਸ਼ ਦਾ ਨਾਮ ਵਿਦੇਸ਼ਾਂ ਵਿੱਚ ਵੀ ਕੋਈ ਫਖਰ ਨਾਲ ਉੱਚਾ ਕਰ ਸਕਦਾ ਹੈ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ।
ਮੈਨੀਫੈਸਟੋ ਦੇ ਵਿੱਚ ਜੋ ਪਹਿਲਾਂ ਅਸੀਂ ਕਿਹਾ ਸੀ 370 ਤੋੜਨ ਵਾਸਤੇ, ਜਾਂ ਅਸੀਂ 4 ਕਰੋੜ ਮੋਦੀ ਜੀ ਨੇ ਮਕਾਨ ਕਿਹਾ ਸੀ ਬਣਾ ਕੇ ਲੋਕਾਂ ਨੂੰ ਦਿੱਤੇ, ਹੁਣ ਨਵਾਂ ਵਾਅਦਾ ਫਿਰ ਕੀਤਾ, 3 ਕਰੋੜ ਮਕਾਨ ਅਸੀਂ ਜ਼ਰੂਰਤਮੰਦਾਂ ਨੂੰ ਹਿੰਦੁਸਤਾਨ 'ਚ ਮੋਦੀ ਜੀ ਫਿਰ ਬਣਾ ਕੇ
ਬਣਾ ਕੇ ਦੇ ਰਹੇ ਨੇ।
ਜਿਹੜੀ ਤੁਸੀਂ ਗੱਲ ਕਰਦੇ ਹੋ, ਸਿਲੰਡਰਾਂ ਦੀ ਗੱਲ ਕਰਦੇ ਹੋ, ਅੱਜ ਵੀ ਜਿਹੜੀਆਂ ਲਾਭਪਾਤਰੀ ਔਰਤਾਂ ਨੇ, ਉਹ ਸਿਲੰਡਰ ਨਹੀਂ ਭਰਾ ਸਕਦੀਆਂ, ਕਿਉਂਕਿ 450 ਕਾਂਗਰਸ ਵੇਲੇ ਸਿਲੰਡਰ ਹੁੰਦਾ ਸੀ ਤੇ ਅੱਜ ਲਗਭਗ 800 ਨੂੰ ਹੋ ਗਿਆ, 1100 ਤੋਂ ਥੱਲੇ ਆਇਆ, 1150 ਤੋਂ।
ਉਦੋਂ ਕਣਕ 1100 ਰੁਪਏ ਹੁੰਦੀ ਸੀਗੀ।
ਉਦੋਂ ਕਣਕ, ਉਹ ਗੱਲ ਨਹੀਂ ਹੈਗੀ, ਕਿਉਂਕਿ ਤੁਸੀਂ ਉਦੋਂ ਇਹ ਵਾਅਦਾ ਕੀਤਾ ਸੀ ਵੀ ਸਿਲੰਡਰ ਲੈ ਕੇ ਤੁਹਾਡੇ ਸਿਮਰਤੀ ਇਰਾਨੀ ਵਰਗੇ ਜਾਂ ਜਿਹੜੇ ਹੁਣ ਕੇਂਦਰੀ ਮੰਤਰੀ ਨੇ, ਉਹ ਸੜਕਾਂ ਤੇ ਬਹਿੰਦੇ ਸੀ, ਸਬਜ਼ੀ ਮਹਿੰਗੀ ਹੋ ਗਈ, ਸਿਲੰਡਰ ਮਹਿੰਗਾ ਹੋ ਗਿਆ। ਅੱਜ ਤੁਸੀਂ ਗੁਣਗਾਨ ਤਾਂ ਕਰਦੇ ਹੋ ਵੀ ਗਰੀਬ ਔਰਤਾਂ ਨੂੰ ਦੇਤਾ, ਪਰ ਕਦੇ ਪੁੱਛਿਆ ਉਹਨਾਂ ਨੂੰ ਵੀ ਕਿੰਨੇ ਭਰਾਏ ਸਿਲੰਡਰ ਉਹਨਾਂ ਨੇ?
ਹਰਦੀਪ ਜੀ, ਮੇਰੀ ਬੇਨਤੀ ਸੁਣ ਲਓ। ਇਹ ਜਿਹੜੀ ਤੁਸੀਂ ਕੀਮਤ ਦੀ ਗੱਲ ਕਰ ਰਹੇ ਹੋ ਜਾਂ ਜਿਹੜੀ ਤੁਸੀਂ ਮਹਿੰਗਾਈ ਦੀ ਗੱਲ ਕਰ ਰਹੇ ਹੋ, ਇਹ ਇਕੱਲੇ ਹਿੰਦੁਸਤਾਨ ਦੇ ਵਿੱਚ ਨਹੀਂ, ਸਾਡੇ ਨਾਲ ਲੱਗਦਾ ਪਾਕਿਸਤਾਨ ਹੈ, ਜਾ ਕੇ ਵੇਖੋ ਉੱਥੇ ਕੀ ਹਾਲਾਤ ਬਣੇ ਪਏ ਨੇ। ਮੇਰੀ ਬੇਨਤੀ ਸੁਣ ਲਓ, ਮੇਰੀ ਬੇਨਤੀ ਸੁਣ ਲਓ, ਮੇਰੀ ਬੇਨਤੀ ਸੁਣ ਲਓ ਹਰਦੀਪ ਜੀ, ਇਹ ਇਕੱਲੇ ਕੋਈ ਹਿੰਦੁਸਤਾਨ, ਜੇ ਹਿੰਦੁਸਤਾਨ ਦੇ ਚ 800 ਰੁਪਏ ਸਿਲੰਡਰ ਮਿਲ ਰਿਹਾ ਨਾ, ਤੇ ਨਾਲ ਲੱਗਦੇ ਦੇਸ਼ਾਂ 'ਚ ਵੇਖੋ, ਇਹ ਵਿਸ਼ਵ ਪੱਧਰ ਤੇ ਮਹਿੰਗਾਈ ਹੈ, ਨਾ ਕਿ ਇਕੱਲੇ ਦੇਸ਼ ਦੇ ਹਿੰਦੁਸਤਾਨ ਦੇ ਵਿੱਚ ਹੈ।
ਮੁਲਕ ਦੀ ਗੱਲ ਤੁਸੀਂ ਪਾਕਿਸਤਾਨ ਨੂੰ ਇੱਕ ਫੇਲ ਮੁਲਕ ਕਰਾਰ ਦਿੰਦੇ ਹੋ, ਬੀਜੇਪੀ ਉਹਨੂੰ ਗਾਹੇ ਬਗਾਹੇ ਕਹਿੰਦੀ ਰਹਿੰਦੀ ਹੈ ਵੀ ਇਹ ਤਾਂ ਖਤਮ ਹੈ ਸਿਸਟਮ।
ਅਸੀਂ ਯਾਦ
ਉਹਦੀ ਉਦਾਹਰਨ ਦੇਣ ਦਾ ਕੀ ਫਾਇਦਾ ਜੀ, ਦੱਸੋ?
ਨਹੀਂ, ਉਦਾਹਰਨ ਦੇਣ ਦਾ
ਤੁਸੀਂ ਉਦੋਂ ਜਦੋਂ ਤੁਸੀਂ ਸਿਲੰਡਰ ਲੈ ਕੇ ਤੁਹਾਡੇ ਕੇਂਦਰੀ ਵਜ਼ੀਰ ਬਹਿੰਦੇ ਸੀ, ਉਦੋਂ ਪਾਕਿਸਤਾਨ ਨਾਲ ਤੁਲਨਾ
ਨਹੀਂ, ਨਹੀਂ, ਪਾਕਿਸਤਾਨ, ਮੈਂ ਉਹੀ ਗੱਲ, ਅਸੀਂ ਉਸੇ ਗੱਲ ਤੇ ਆਉਣਾ ਚਾਹੁੰਦੇ ਹਾਂ। ਦੇਖੋ, ਜਿਹੜੀ ਮਹਿੰਗਾਈ ਹੈ, ਉਹ ਵਿਸ਼ਵ ਪੱਧਰ ਤੇ ਮਹਿੰਗਾਈ ਹੈ। ਜੇ 800 ਰੁਪਏ ਦਾ ਸਿਲੰਡਰ ਮਿਲ ਰਿਹਾ, ਜਦੋਂ ਅਗਲੀ ਵਾਰੀ ਸਰਕਾਰ, ਡੇ ਬਾਈ ਡੇ ਸਾਡੇ ਦੇਸ਼ ਦੀ ਇਕਨੋਮੀ ਦੇਖੋ ਕਿੱਥੇ ਜਾ ਰਹੀ ਹੈ। ਜਿਹੜੀ ਚੀਜ਼ ਅੱਜ ਤੋਂ 15 ਸਾਲ ਪਹਿਲੇ ਜਿਹੜੇ ਰੇਟਾਂ ਦੇ ਵਿੱਚ ਮਿਲਦੀ ਸੀ, ਕੀ ਅੱਜ ਉਹਨਾਂ ਰੇਟਾਂ 'ਚ ਇੰਨੀ ਗਿਰਾਵਟ ਆ ਰਹੀ ਹੈ? ਜਦੋਂ ਅਗਲੀ ਵਾਰੀ ਹੁਣ ਜਿਹੜੇ ਹੁਣ ਇਲੈਕਸ਼ਨ ਹੋਣ ਜਾ ਰਹੇ ਨੇ, ਜਦੋਂ ਦੇਸ਼ ਦੀ ਵਾਗਡੋਰ ਮੁੜ ਤੋਂ ਮੋਦੀ ਸਾਹਿਬ ਸੰਭਾਲਣਗੇ, ਅਸੀਂ ਇਹ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ, ਇਹ ਸਿਲੰਡਰ ਤੁਹਾਨੂੰ 500, 550 ਰੁਪਏ ਦੀ ਕੀਮਤ ਵਿੱਚ ਹੀ ਮਿਲੇਗਾ।
ਚਲੋ, ਚੰਗੀ ਗੱਲ ਹੈ, ਲੋਕਾਂ ਦਾ ਫਾਇਦਾ ਹੋਣਾ ਚਾਹੀਦਾ।
ਬਹੁਤ ਮਿਹਰਬਾਨੀ ਹਰਦੀਪ ਜੀ, thank you very much.